ਰੱਬ ਦੇ ਅੱਗੇ ਬੇਨਤੀ ਕਰੀਏ, ਇਹ ਨਾ ਕਿਸੇ ਵਿੱਚ ਆਵੇ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਏ। ਗੁਰੂ ਕਿਰਪਾ ਕਰੇ। ਸੰਗਤ ਜੀ, ਸੰਖੇਪ ਬੇਨਤੀ ਕਰਨ ਲੱਗਾ, ਜਿਹੜੇ ਵਿਰੋਧੀ ਸਨ, ਪੰਡਤ ਬ੍ਰਾਹਮਣ ਸਨ, ਉਹ ਉਰਲੇ ਪਾਸੇ ਖੜੇ ਹੋ ਗਏ, ਕਹਿਣ ਲੱਗੇ ਤੁਸੀਂ ਕਹਿੰਦੇ ਹੋ ਕਿ ਸਾਡੇ ਨੇ, ਤੁਸੀਂ ਪਹਿਲਾਂ ਆਵਾਜ਼ਾਂ ਮਾਰੋ। ਦੋ ਘੰਟੇ ਆਵਾਜ਼ਾਂ ਮਾਰਦੇ ਰਹੇ, ਪਰ ਸੰਗਤ ਜੀ ਉਹ ਜੜ ਮੂਰਤਾਂ, ਪੱਥਰਾਂ ਦੀਆਂ ਮੂਰਤਾਂ ਗੰਗਾ ਦੇ ਜਲ ਨੂੰ, ਨਦੀ ਨੂੰ ਪਾਰ ਕਰਕੇ ਕਿਵੇਂ ਉਹਨਾਂ ਦੇ ਕੋਲ ਆ ਸਕਦੀਆਂ ਸਨ? ਪੱਥਰ ਡੁੱਬਦਾ ਤੇ ਵੇਖਿਆ, ਤੈਰਦਾ ਵੇਖਿਆ ਕਦੇ? ਨਾਗਰਮਲ ਕਹਿਣ ਲੱਗਾ, ਸਾਨੂੰ ਤੇ ਪਤਾ ਹੈ ਇਹ ਜਿਹੜੇ ਪੱਥਰ ਨੇ ਡੁੱਬ ਸਕਦੇ ਨੇ, ਪਰ ਇਹ ਤੈਰ ਕੇ ਇਹਨਾਂ ਕੋਲ ਕਦਾਚਿਤ ਵੀ ਨਹੀਂ ਜਾ ਸਕਦੇ। ਅਸੀਂ ਦੋਵੇਂ ਧਿਰਾਂ ਨੂੰ ਝੂਠੇ ਕਰਾਂਗੇ ਵੀ ਛੱਡੋ ਤੁਸੀਂ ਇਹਨਾਂ ਦੀ ਪਾਠ ਪੂਜਾ ਕਰਨੀ, ਤੁਸੀਂ ਦੇਵੀ ਦੇਵਤਿਆਂ ਨੂੰ ਪੂਜਣਾ ਛੱਡ ਦਿਓ, ਤੁਸੀਂ ਸਾਡਾ ਧਰਮ ਜੁਆਇਨ ਕਰਕੇ ਮੁਸਲਮਾਨ ਬਣ ਜਾਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਿਰੋਧੀ ਲੱਗੇ ਆਵਾਜ਼ਾਂ ਮਾਰਨ, ਪਰ ਜੜ ਮੂਰਤਾਂ ਹਿੱਲੀਆਂ ਹੀ ਨਹੀਂ, ਪਾਰ ਕਰਕੇ ਉਹਨਾਂ ਦੇ ਕੋਲ ਨਹੀਂ ਆਈਆਂ। ਗੁਰੂ ਸਾਹਿਬ ਜੀ ਨੂੰ ਆਖਿਆ ਹੁਣ ਤੁਹਾਡੀ ਵਾਰੀ। ਗੁਰੂ ਰਵਿਦਾਸ ਸਾਹਿਬ ਜੀ ਜਦੋਂ ਸੰਗਤ ਜੀ ਅੱਖਾਂ ਬੰਦ ਕਰਦੇ ਨੇ, ਚੌਂਕੜਾ ਮਾਰਦੇ ਨੇ, ਹੱਥ ਜੋੜਦੇ ਨੇ ਨਾ, ਸੱਚ ਕਰਕੇ ਜਾਣਿਓ ਪੱਥਰ ਦੀਆਂ ਮੂਰਤਾਂ ਦੇ ਪੱਖ ਵਿੱਚ ਨਹੀਂ ਸਨ। ਉਹਨਾਂ ਨੇ ਸੰਗਤ ਜੀ ਵਿਰੋਧ ਕੀਤਾ ਹੈ। ਉਹਨਾਂ ਦੀ ਬਾਣੀ ਦਾ ਸ਼ਬਦ ਵੀ ਹੈ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ। ਤੁਸੀਂ ਪੜ੍ਹਦੇ ਹੋ ਇਸ ਸ਼ਬਦ ਨੂੰ। ਆਪ ਜੀ ਨੂੰ ਸੰਖੇਪ ਵਿੱਚ ਬੇਨਤੀ ਕਰਾਂ, ਗੁਰੂ ਰਵਿਦਾਸ ਸਾਹਿਬ ਜੀ ਨੇ ਮੂਰਤਾਂ ਦੇ ਅੱਗੇ ਨਹੀਂ ਬਲਕਿ ਰੱਬ ਨੂੰ ਧਿਆਇਆ, ਰੱਬ ਦੇ ਅੱਗੇ ਸੰਗਤ ਜੀ ਬੇਨਤੀ ਕੀਤੀ ਹੈ, ਪ੍ਰਮਾਤਮਾ ਤੂੰ ਆਪਣੇ ਹੁਣ ਭਗਤ ਦੀ ਪੈਜ ਆਪੇ ਰੱਖਣੀ ਹੈ, ਮੈਂ ਤੇ ਬਸ ਤੇਰੇ ਨਾਲ ਪਿਆਰ ਕਰਨਾ ਜਾਣਦਾ, ਹੋਰ ਮੈਨੂੰ ਕੋਈ ਸਿਆਣਪ ਨਹੀਂ ਆਉਂਦੀ, ਮੈਨੂੰ ਕੋਈ ਚਲਾਕੀ ਨਹੀਂ ਆਉਂਦੀ। ਉਹਨਾਂ ਨੇ ਇੱਥੇ ਬਹਿ ਕੇ ਸ਼ਬਦ ਉਚਾਰਿਆ ਹੈ, ਪ੍ਰਮਾਤਮਾ ਜੀ ਹਮ ਸਰ ਦੀਨ ਦਿਆਲ ਨਾ ਤੁਮ ਸਰ, ਮੇਰੇ ਵਰਗਾ ਪਾਪੀ ਕੋਈ ਨਹੀਂ, ਪਰ ਤੇਰੇ ਵਰਗਾ ਦਿਆਲੂ ਵੀ ਕੋਈ ਨਹੀਂ। ਐ ਪ੍ਰਮਾਤਮਾ ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਬੜਾ ਸਮਾਂ ਹੋ ਗਿਆ ਤੈਨੂੰ ਮਿਲਿਆ, ਤੇਰੇ ਦੀਦਾਰ ਕੀਤਿਆਂ। ਐ ਪ੍ਰਮਾਤਮਾ ਜੀ ਅੱਜ ਆਪਣੇ ਆ ਕੇ ਦਰਸ਼ਨ ਦਿਓ। ਜੇ ਰੱਬ ਚਾਹੇ ਤੇ ਸੰਗਤ ਜੀ ਮੂਰਤਾਂ ਦੇ ਵਿੱਚ, ਪੱਥਰ ਵਿੱਚ ਦਾਖਲ ਹੋ ਕੇ ਵੀ ਦਰਸ਼ਨ ਦੇ ਦਿੰਦਾ ਹੈ। ਜਿਸ ਵੇਲੇ ਰਾਗ ਦੀ ਰੱਖਿਆ ਕੀਤੀ ਤੇ ਸੰਗਤ ਜੀ ਫਿਰ ਉਹ ਥੰਮ ਦੇ ਵਿੱਚੋਂ ਪਾੜ ਕੇ ਨਰ ਸਿੰਘ ਦਾ ਅਵਤਾਰ ਬਾਹਰ ਆਇਆ ਸੀ ਕਿ ਨਹੀਂ? ਉਹ ਰੱਬ ਦੀ ਮਰਜ਼ੀ, ਉਹ ਜਿੱਥੇ ਮਰਜ਼ੀ ਪ੍ਰਗਟ ਹੋ ਸਕਦਾ ਹੈ।
ਰੱਬ ਦੇ ਉੱਤੇ ਅਸੀਂ ਆਪਣੇ ਬਣਾਏ ਹੋਏ ਕਾਨੂੰਨ ਥੋੜੀ ਥੋਪ ਸਕਦੇ ਹਾਂ। ਰੱਬ ਆਜ਼ਾਦ ਹੈ, ਪ੍ਰਮਾਤਮਾ ਆਜ਼ਾਦ ਹੈ। ਤਾਂ ਤੇ ਸੰਗਤ ਜੀ ਧੰਨ ਸ਼੍ਰੀ ਗੁਰੂ ਰਵਿਦਾਸ ਸਾਹਿਬ ਮਹਾਰਾਜ ਇਦਾਂ ਬੇਨਤੀਆਂ ਕਰਨ ਲੱਗੇ, ਲੋਕਾਂ ਦੀ ਭੀੜ ਇਕੱਠੀ ਹੋ ਗਈ। ਕਹਿੰਦੇ ਇਹਨਾਂ ਦੇ ਵਿਰੋਧੀ ਹਾਰ ਗਏ, ਗੁਰੂ ਰਵਿਦਾਸ ਸਾਹਿਬ ਜੀ ਵੀ ਹਾਰ ਜਾਣਗੇ। ਪਰ ਧੰਨ ਗੁਰੂ ਰਵਿਦਾਸ ਸਾਹਿਬ ਜੀ ਦਾ ਪਿਆਰ ਸੱਚਾ ਸੀ, ਇਸ ਕਰਕੇ ਲੋਕ ਕਹਿਣ ਲੱਗੇ, ਰਾਜਨ ਉਹ ਵੇਖੋ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਹਿੱਲ ਰਹੀਆਂ ਨੇ। ਜਦੋਂ ਉਹਨਾਂ ਨੇ ਧਿਆਨ ਕੀਤਾ ਤੇ ਸੱਚ ਕਰਕੇ ਜਾਣਿਓ ਇਹ ਗੁਰੂ ਕਾ ਬਚਨ ਸੱਚ ਸਾਬਤ ਹੋਇਆ। ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਤੇ ਸੰਗਤ ਜੀ ਇਹ ਜਿਹੜੀਆਂ ਜੜ ਮੂਰਤਾਂ ਸਨ, ਰੱਬ ਨੇ ਵਿਉਂਤ ਇਹੋ ਜਿਹੀ ਬਣਾ ਦਿੱਤੀ, ਇਹੋ ਜਿਹੀ ਖੇਡ ਕੌਤਕ ਬਣਾਇਆ ਕਿ ਸੰਗਤ ਜੀ ਜਿੰਨੀਆਂ ਵੀ ਜੜ ਮੂਰਤਾਂ ਸਨ ਉਹ ਗੰਗਾ ਨੂੰ ਪਾਰ ਕਰਕੇ ਗੁਰੂ ਸਾਹਿਬ ਜੀ ਵੱਲ ਜਾ ਰਹੀਆਂ ਸਨ। ਸਾਰੇ ਵਿਰੋਧੀ ਝੂਟੇ ਪੈ ਗਏ, ਪਰ ਧੰਨ ਗੁਰੂ ਰਵਿਦਾਸ ਸਾਹਿਬ ਜੀ ਦੀ ਜੈ ਜੈਕਾਰ ਹੋਣ ਲੱਗੀ। ਪਰ ਫਿਰ ਵੀ ਗੁਰੂ ਰਵਿਦਾਸ ਸਾਹਿਬ ਜੀ ਕਿਸੇ ਹਉਮੈ ਦੇ ਵਿੱਚ ਨਹੀਂ ਆਏ ਵੀ ਲੋਕ ਮੇਰਾ ਜਸ ਕਰ ਰਹੇ ਨੇ। ਜਦੋਂ ਲੋਕਾਂ ਨੇ ਤੇ ਰਾਜੇ ਨੇ ਪੁੱਛਿਆ ਵੀ ਇਹ ਖੇਡ ਕਿਹਨੇ ਵਰਤਾਈ ਹੈ, ਤੇ ਗੁਰੂ ਰਵਿਦਾਸ ਸਾਹਿਬ ਜੀ ਕਹਿਣ ਲੱਗੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਇਹ ਜਿਹੜੀ ਖੇਡ ਹੈ ਨਾ, ਰੱਬ ਪਰਮਾਤਮਾ ਤੋਂ ਬਿਨਾਂ ਕੋਈ ਕਰ ਹੀ ਨਹੀਂ ਸਕਦਾ। ਸੰਗਤ ਜੀ ਰਾਜਾ ਆਇਆ, ਉਹਨੇ ਗੁਰੂ ਸਾਹਿਬ ਜੀ ਦੇ ਸਿਰ ਦੇ ਉੱਪਰ ਛਤਰ ਝੁਲਾ ਦਿੱਤਾ ਤੇ ਗੁਰੂ ਜੀ ਨੂੰ ਫਿਰ ਵੇਖਣਾ ਪੈ ਗਿਆ ਵੀ ਭਾਵੇਂ ਅਸੀਂ ਗਰੀਬ ਆ, ਪਰ ਪਰਮਾਤਮਾ ਨੇ ਏਡੀ ਸਾਡੀ ਉਪਾਧੀ ਬਣਾ ਦਿੱਤੀ ਕਿ ਇਹਨਾਂ ਨੀਵਿਆਂ ਲੋਕਾਂ ਦੇ ਉੱਤੇ ਆ ਕੇ ਵੀ ਛਤਰ ਤਾਣੇ ਗਏ। ਆਖੋ ਸਤਨਾਮ। ਛਤਰ ਝੁਲਾਇਆ ਗਿਆ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਆਓ ਸੰਗਤ ਜੀ ਸੁਰ ਗੁਰੂ ਰਵਿਦਾਸ ਸਾਹਿਬ ਜੀ ਦੇ ਸ਼ਬਦ ਨੂੰ ਆਪਾਂ ਬੜੇ ਪਿਆਰ ਨਾਲ ਪੜ੍ਹੀਏ ਜੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰਾਖੋ ਰਾਜਾ ਰਾਮ ਮੇਰੀ।
ਪੈਜ ਰਾਖੋ ਰਾਜਾ ਰਾਮ ਮੇਰੀ।
ਪੈਜ ਰਾਖੋ ਰਾਜਾ ਰਾਮ ਮੇਰੀ। ਪੈਜ ਰਾਖੋ ਰਾਜਾ ਰਾਮ ਮੇਰੀ। ਪੈਜ ਰਾਖੋ ਰਾਜਾ ਰਾਮ ਮੇਰੀ। ਮੇਰੀ ਪ੍ਰੀਤ ਪ੍ਰੀਤ ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ ਪ੍ਰੀਤ ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੈਂ ਤੋ ਮੂਲ ਮਹਿੰਗੀ ਲਈ ਜੀ ਸਕੈ। ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ, ਮੇਰੀ ਪ੍ਰੀਤ, ਮੇਰੀ ਪ੍ਰੀਤ। ਮੈਂ ਤੋ ਮੋਲ ਮਹਿੰਗੀ ਲਈ ਜੀ ਸਕੈ। ਮੇਰੀ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਕੌਣ ਕਰੇ ਤੁਝ ਬਿਨ, ਕੌਣ ਕਰੇ ਐਸੀ ਲਾਜ, ਤੁਝ ਬਿਨ ਕੌਣ ਕਰੇ ਐਸੀ ਲਾਜ, ਤੁਝ ਬਿਨ ਕੌਣ ਕਰੇ ਐਸੀ ਲਾਜ, ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ, ਮਾਥੇ ਛਤਰ ਧਰੈ, ਐਸੀ ਲਾਜ ਤੁਝ ਬਿਨ ਕੌਣ ਕਰੇ ਐਸੀ ਲਾਜ, ਤੁਝ ਬਿਨ ਕੌਣ ਕਰੇ। ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ
ਊਚ ਕਰੇ ਮੇਰਾ ਗੋਬਿੰਦ।
ਜਾਤੀ ਛੋਟ ਜਗਤ ਕੋ ਲਾਗੈ, ਤਾ ਪਰ ਤੂੰ ਹੀ ਟਰੈ, ਤਾ ਪਰ ਤੂੰ
ਹੀ ਟਰੈ।
ਨਿਤੋ ਊਚ
ਕਰੇ ਮੇਰਾ ਗੋਬਿੰਦ,
ਕਾਹੂ
ਤੇ ਨਾ ਡਰੈ, ਕਾਹੂ ਤੇ ਨਾ ਡਰੈ।
ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਤੁਝ ਬਿਨ ਕੌਣ ਕਰੇ। ਨਾਮ ਦੇ ਕਬੀਰ ਲੋਚਨ ਸਦਨਾ ਸੈਨ ਤਰੈ,
ਸਦਨਾ ਸੈਨ ਤਰੈ।
ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ,
ਹਰਿ ਜੀਉ ਤੇ ਸਭੈ ਸਰੈ।
ਐਸੀ ਲਾਜ ਤੁਝ ਬਿਨ
ਕੌਣ ਕਰੇ,
ਐਸੀ ਲਾਜ
ਤੁਝ ਬਿਨ ਕੌਣ ਕਰੇ।
ਗਰੀਬ ਨਿਵਾਜ, ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ
ਗੁਸਈਆ ਮੇਰਾ, ਮਾਥੇ ਛਤਰ ਤਰੈ, ਮਾਥੇ ਛਤਰ ਤਰੈ। ਐਸੀ ਲਾਜ
ਤੁਝ ਬਿਨ ਕੌਣ ਕਰੇ,
ਐਸੀ ਲਾਜ
ਤੁਝ ਬਿਨ ਕੌਣ ਕਰੇ,
ਐਸੀ ਲਾਜ
ਤੁਝ ਬਿਨ ਕੌਣ ਕਰੇ,
ਐਸੀ ਲਾਜ
ਤੁਝ ਬਿਨ ਕੌਣ ਕਰੇ। ਵਾਹਿਗੁਰੂ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ
ਗੁਸਈਆ।
ਜਿੰਨੇ ਵੀ ਪਿਆਰ ਵਾਲੇ ਬੈਠੇ ਹੋ, ਗੁਰੂ ਰਵਿਦਾਸ ਸਾਹਿਬ ਜੀ ਦੇ ਇਸ ਸ਼ਬਦ ਨੂੰ ਕਿਰਪਾ ਕਰਕੇ ਬੜੇ ਪਿਆਰ ਨਾਲ ਪੜ੍ਹੋ। ਔਰ ਤਕਰੀਬਨ ਇਹ ਤੁਹਾਨੂੰ ਸ਼ਬਦ ਆਉਂਦਾ ਹੈ ਸਾਰਿਆਂ ਨੂੰ। ਇੱਕ ਵਾਰ ਸਾਰੀ ਸੰਗਤ ਉੱਚੀ ਆਵਾਜ਼ ਵਿੱਚ ਹਾਜ਼ਰੀ ਲਗਵਾਇਓ। ਗੁਰੂ ਰਵਿਦਾਸ ਸਾਹਿਬ ਜੀ ਦੀ ਨਜ਼ਰ ਆਪਣੇ ਤੇ ਹੋਵੇਗੀ, ਕਿਉਂਕਿ ਜਦੋਂ ਆਪਾਂ ਸ਼ਬਦਾਂ ਨਾਲ ਗੁਰੂ ਨੂੰ ਯਾਦ ਕਰੀਏ ਨਾ, ਤੇ ਗੁਰੂ ਸਾਡੀ ਫਿਰ ਸੁਣੇਗਾ। ਆਓ ਕਰੋ ਕਿਰਪਾ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਮਾਥੇ ਛਤਰ ਤਰੇ, ਮਾਥੇ
ਛਤਰ
ਮਾਥੇ ਛਤਰ ਤਰੇ, ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਕੌਣ ਕਰੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਕਰੋ ਕਿਰਪਾ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਸਤਨਾਮ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਨੀਚੋਂ ਊਚ ਕਰੇ ਮੇਰਾ ਗੋਬਿੰਦ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਗੁਰੂ ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ, ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਐਸੀ ਲਾਜ ਤੁਝ ਬਿਨ ਕੌਣ ਕਰੇ। ਇਤਨੀ ਸੇਵਾ ਪ੍ਰਵਾਨ ਕਰਿਓ। ਕੀਰਤਨ ਕਰਦਿਆਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ। ਆਪ ਸਮੂਹ ਸੰਗਤ ਗੁਰੂ ਰੂਪ ਬਖਸ਼ਣ ਯੋਗ ਬਖਸ਼ ਲੈਣਾ, ਮਨ ਕਰਕੇ ਅਸੀਸਾਂ ਦੇਣੀਆਂ, ਅੱਗੇ ਤੋਂ ਨਿਰਵਿਘਨਤਾ ਸਹਿਤ ਕੀਰਤਨ ਕਰਕੇ ਆਪ ਸੰਗਤ ਦੀ ਸੇਵਾ ਕਰ ਸਕੀਏ। ਸੋ ਬਹੁਤ ਗਿਣਤੀ ਵਿੱਚ ਸੰਗਤ ਬੈਠੀ ਹੈ ਔਰ ਮਹਾਂਪੁਰਸ਼ ਵੀ ਉਸ ਸਥਾਨ ਤੋਂ ਆਏ ਹਨ, ਉਹਨਾਂ ਦਾ ਧੰਨਵਾਦ ਹੈ, ਸਾਰੀ ਸੰਗਤ ਦਾ ਧੰਨਵਾਦ ਜੋ ਬੜੇ ਪਿਆਰ ਨਾਲ ਤੁਸੀਂ ਕੀਰਤਨ ਸੁਣਿਆ ਹੈ। ਔਰ ਰਾਗੀ ਜਥੇ ਦੀ ਕੋਈ ਵੀ ਪ੍ਰਚਾਰਕ ਹੋਵੇ, ਉਹਦੀ ਸਭ ਤੋਂ ਵੱਡੀ ਭੇਟਾ ਇਹੋ ਹੈ ਕਿ ਜੇ ਕੋਈ ਪਿਆਰ ਨਾਲ ਬਹਿ ਕੇ ਸੁਣ ਲਵੇ। ਸਾਡੇ ਬੜੇ ਹੀ ਸਤਿਕਾਰਯੋਗ ਮਾਸਟਰ ਜੀ ਜਗਤਾਰ ਸਿੰਘ ਜੀ ਔਰ ਸਾਡੇ ਬਰਨਾ ਸਾਹਿਬ ਤੋਂ ਪ੍ਰਬੰਧਕ ਕਮੇਟੀ ਵੀ ਇੱਥੇ ਬੈਠੀ ਹੈ ਔਰ ਬੜਾ ਚੰਗਾ ਲੱਗਦਾ ਹੈ ਜਦੋਂ ਆਪਾਂ ਸਾਰੇ ਮਿਲ ਬੈਠ ਕੇ ਗੁਰੂ ਜਸ ਕਰਦੇ ਹਾਂ, ਸੁਣਦੇ ਹਾਂ ਔਰ ਫਿਰ ਬੜਾ ਚੰਗਾ ਲੱਗਦਾ ਹੈ। ਗੁਰੂ ਰਵਿਦਾਸ ਸਾਹਿਬ ਜੀ ਕਿਰਪਾ ਕਰਨ, ਇਹ ਸਾਰੀ ਸੇਵਾ ਪ੍ਰਵਾਨ ਕਰਨ ਔਰ ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨਾ ਸੋਹਣਾ ਪ੍ਰੋਗਰਾਮ ਬਣਾਇਆ ਹੈ। ਗੁਰੂ ਰਵਿਦਾਸ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਗੁਰੂ ਜੀ ਸਾਨੂੰ ਆਪਣੇ ਪਾਏ ਪੂਰਨਿਆਂ ਤੇ ਚੱਲਣ ਦੀ ਬਾਰ ਬੁੱਧ ਬਖਸ਼ਿਸ਼ ਕਰਨ। ਔਰ ਜਿਹੜੇ ਵੀਰ ਲਾਈਵ ਕਰ ਰਹੇ ਹਨ, ਉਹਨਾਂ ਦਾ ਵੀ ਧੰਨਵਾਦ, ਸਾਊਂਡ ਵਾਲੇ ਵੀਰ ਜੀ ਦਾ ਧੰਨਵਾਦ, ਔਰ ਕੋਟਾਨ ਕੋਟ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲਈ ਹੈ। ਸੋ ਸਤਿਗੁਰੂ ਜੀ ਇਸੇ ਤਰ੍ਹਾਂ ਆਪ ਜੀ ਦੇ ਕੋਲੋਂ ਉਦਮ ਬਖਸ਼ਿਸ਼ ਕਰਕੇ ਸੇਵਾ ਲੈਂਦੇ ਰਹਿਣ। ਸੋ ਦਾਸ ਨੇ ਅਗਲੇ ਸਮਾਗਮ ਤੇ ਜਾਣਾ ਹੈ ਔਰ ਪ੍ਰਬੰਧਕਾਂ ਨਾਲ ਅਸੀਂ ਬੇਨਤੀ ਕਰਕੇ ਗੱਲ ਕੀਤੀ ਸੀ ਵੀ ਸਾਨੂੰ ਡੇਢ ਘੰਟਾ ਕੀਰਤਨ ਦਾ ਦਿਓ। ਸੋ ਗੁਰੂ ਦੀ ਕਿਰਪਾ ਦੇ ਨਾਲ ਸੇਵਾ ਗੁਰੂ ਨੇ ਲਈ ਹੈ। ਆਪ ਸਾਰੀ ਸੰਗਤ ਦਾ ਧੰਨਵਾਦ। ਤੇ ਗੁਰੂ ਰਵਿਦਾਸ ਨਾਨਕ ਲੇਵਾ ਸੰਗਤਾਂ ਬਹੁਤ ਇਸ ਜਥੇ ਨੂੰ ਪਿਆਰ ਦਿੰਦੀਆਂ ਨੇ, ਬਹੁਤ ਧੰਨਵਾਦ। ਦੋਨੋਂ ਹੱਥ ਜੋੜ ਦਿਓ ਸੀਸ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।